ਕੱਲ੍ਹ ਮੇਰੇ ਵਾਲਾ ਭਤੀਜਾ ਆਇਆ, ਮੈਨੂੰ ਕਹਿੰਦਾ ਆਪਾਂ ਦੇਖ ਕੇ ਆਉਣੀ ਆ ਫਿਲਮ ਚਾਚਾ। ਮੈਂ ਕਿਹਾ ਦਿਖਾ ਲਿਆਉਣਾ, ਫਿਲਮ ਦੀ ਕਿੱਡੀ ਗੱਲ ਆ। ਜਦੋਂ ਅਸੀਂ ਗਏ, ਟਿਕਟਾਂ ਲਈਆਂ, ਇੱਕ ਡੇਢ ਸੌ ਵਾਲੀ, ਇੱਕ ਢਾਈ ਸੌ ਵਾਲੀ, ਇੱਕ ਤਿੰਨ ਸੌ ਵਾਲੀ। ਮੈਨੂੰ ਕਹਿੰਦਾ ਚਾਚਾ ਜੀ ਦੇਖਣੀ ਆ ਤਿੰਨ ਸੌ ਵਾਲੀ ਟਿਕਟ ਦੀ ਫਿਲਮ ਦੇਖਣੀ ਆ। ਮੈਂ ਕਿਹਾ ਤਿੰਨ ਸੌ ਵਾਲੀ ਤੇ ਦੇਖ ਲੈਂਦੇ ਆ, ਚੱਲ ਤੂੰ ਖੁਸ਼ ਰਹਿ। ਲੈ ਲਈ ਤਿੰਨ ਸੌ ਵਾਲੀ ਟਿਕਟ। ਜਦੋਂ ਸਿਨੇਮੇ ਦੇ ਅੰਦਰ ਜੇ ਬੈਠੇ, ਉਹਨਾਂ ਨੇ ਸਾਰਿਆਂ ਤੋਂ ਪਿਛਲੀਆਂ ਕੁਰਸੀਆਂ ਤੇ ਬਿਠਾ ਤਾ ਉੱਤੇ ਜੇ। ਮੈਂ ਕਿਹਾ ਤੂੰ ਭਾਣਜਾ, ਮੈਂ ਕਿਹਾ ਤੂੰ ਤਿੰਨ ਸੌ ਵਾਲੀ ਟਿਕਟ ਨਹੀਂ ਲਈ ਸੀ? ਕਹਿੰਦਾ ਲਈ ਤਾਂ ਤਿੰਨ ਸੌ ਵਾਲੀ ਸੀ ਟਿਕਟ। ਕਹਿੰਦਾ ਚਾਚਾ ਤੈਨੂੰ ਕੀ ਪਤਾ, ਪਿੱਛੇ ਬਹਿ ਕੇ ਫਿਲਮ ਦੇਖਣ ਦਾ ਸਵਾਦ ਆਉਂਦਾ ਹੈਗਾ। ਕਹਿੰਦਾ ਇਹਨੂੰ ਤਾਂ ਲੋਕ ਤਰਸਦੇ ਆ ਜਿਹੜੇ ਮੂਹਰੇ ਬੈਠੇ ਆ। ਕਹਿੰਦਾ ਦਸ ਕੁ ਮਿੰਟਾਂ ਨੂੰ ਦੇਖੀ ਉਹਨਾਂ ਦੀਆਂ ਧੌਣਾਂ ਦੁਖਣ ਲੱਗ ਜਾਣਗੀਆਂ। ਮੈਂ ਲੈ ਗਿਆ, ਮੈਂ ਕਿਹਾ ਪੌਪਕੌਰਨ ਦਬਾ ਲਿਆਉਣਾ, ਅੱਧੀ ਜੀ ਫਿਲਮ ਹੋ ਗਈ। ਪੌਪਕੌਰਨ ਕਿਹੜੇ ਦਬਾਉਣੇ ਸੀ, ਮੈਂ ਤਾਂ ਉਹਨੂੰ ਝੰਮਿਆ। ਜਦੋਂ ਝੰਮਤਾ, ਮੈਨੂੰ ਕਹਿੰਦਾ ਮੇਰੀ ਗਲਤੀ ਤਾਂ ਦੱਸ ਦੇ ਕੀ ਆ। ਮੈਂ ਅਸੀਂ ਇੱਕ ਲਾਨੇ ਸੀਗੇ ਜਿਹੜੇ ਸਾਰੀ ਉਮਰ ਲੜਦੇ ਰਹੇ ਟੀਵੀ ਦੇ ਮੂਹਰੇ ਫਿਲਮ ਬੈਠ ਕੇ ਦੇਖਣ ਨੂੰ। ਮੈਂ ਤੂੰ ਕਰੇਂਗਾ ਸਾਡਾ ਨਾਮ ਰੋਸ਼ਨ। ਤੇ ਫੇਰ ਜਦੋਂ ਬਾਗ ਕੇ ਫਿਲਮ ਦੇਖਣ, ਕਹਿਣਾ ਜੇ ਚਾਚਾ ਤੂੰ ਮੂਹਰੇ ਬੈਠਾ ਹੁੰਦਾ ਧੌਣ ਦੁਖਣ ਲੱਗ ਜਾਂਦੀ। ਮੈਂ ਤੂੰ ਮੈਨੂੰ ਮਹੀਨਾ ਮੂਹਰੇ ਬਿਠਾਈ ਰੱਖੀ, ਮੈਂ ਕਿਹਾ ਨਾਲੇ ਕੁਰਸੀ ਦੀ ਲੋੜ ਨਹੀਂ, ਪਲਾਥੀ ਮਾਰ ਕੇ ਫਿਲਮ ਦੇਖੀ ਜਾਊਂਗਾ। ਮੈਂ ਤੂੰ ਐਵੇਂ ਮੇਰਾ ਨੁਕਸਾਨ ਕਰਾਤਾ। ਕਹਿਣਾ ਇਹ ਪਲਾਂਟੀਨਮ ਟਿਕਟ ਵੱਜਦੀ ਆ। ਮੈਂ ਇਹ 'ਚ ਪਲਾਂਟੀਨਮ ਕੀ ਆ, ਤੈਨੂੰ ਕਿ ਤੇਰੇ ਮੂਹਰੇ ਲੰਬੂ ਆ ਕੇ ਬਿਠਾ ਕੇ ਸਮਝਾਉਂਦਾ ਸਟੋਰੀ ਵੀ ਇੱਥੋਂ ਐਂ ਹੋਊ, ਇੱਥੋਂ ਐਂ ਹੋਊਗਾ। ਮੈਂ ਮੈਂ ਕਿਹਾ ਵੱਡਾ ਲੱਗਦਾ ਪਲਾਂਟੀਨਮ ਦਾ। ਮੈਂ ਜਦ ਕਮਾਉਣੇ ਪਏ ਉਦੋਂ ਪਤਾ ਲੱਗੂਗਾ। ਮੈਂ ਕਿਹਾ ਹੁਣ ਤਾਂ ਡਾ ਦਿੰਨਾ ਰੁਪਈਏ। ਫਿਰ ਵਿਚਾਰਾ ਪੋਲਾ ਜਿਹਾ ਹੋ ਗਿਆ।